ਕੀ ਉੱਥੇ ਇੱਕ ਗਰੀਬ ਪਰਿਵਾਰ ਰਹਿੰਦਾ ਸੀ, ਜਿਹਦੇ ਨਾਲ ਤੁਸੀਂ ਧੱਕਾ ਕਰਕੇ ਆਪਣੀ ਮਸਜਿਦ ਦਾ ਬੋਰਡ ਲਗਾ ਦੋਗੇ? ਕਿ ਉਹ ਗਰੀਬਾਂ ਦਾ ਤੁਹਾਡਾ ਫਰਜ਼ ਨਹੀਂ ਹੈ ਉਸ ਗਰੀਬਾਂ ਨੂੰ ਉਠਾ ਕੇ ਕਿਸੇ ਹੋਰ ਵਸਾਣਾ? ਪਹਿਲੇ ਉਹਨਾਂ ਨੂੰ ਕਿਤੇ ਵਸਾਓ, ਉਹਨਾਂ ਨੂੰ ਕਿਤੇ ਰਹਿਣ ਦੀ ਜਗ੍ਹਾ ਦਿਓ, ਫਿਰ ਆਪਣਾ ਕੋਈ ਵੀ ਕੰਮ ਕਰੋ।
ਵਕਫ਼ ਬੋਰਡ ਨੂੰ ਪਿਛਲੀਆਂ ਸਰਕਾਰਾਂ ਵੱਲੋਂ ਦਿੱਤੀਆਂ ਬੇਇੰਤਹਾਸ਼ਾ ਤਾਕਤਾਂ ਜਿਹੜੀਆਂ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਦੇਸ਼ ਦੇ ਵਿੱਚ ਘੌਣ ਕਰ ਰਹੀਆਂ ਹਨ, ਜਿਹਦੀਆਂ ਤਸਵੀਰਾਂ ਅੱਜ ਅੰਮ੍ਰਿਤਸਰ ਦੇ ਵਿੱਚ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਈ ਸਾਲਾਂ ਤੋਂ ਰਹਿ ਰਹੇ ਹਿੰਦੂ ਪਰਿਵਾਰਾਂ ਦੇ ਜਿਹੜੀ ਜ਼ਮੀਨ ਹੈ ਉਹਦੇ ਉੱਤੇ ਵਕਫ਼ ਬੋਰਡ ਨੇ ਕਬਜ਼ਾ ਕਰ ਲਿੱਤਾ। ਕਬਜ਼ਾ ਕਰਨ ਤੋਂ ਬਾਅਦ ਉੱਥੇ ਮਸਜਿਦ ਬਣਾਉਣ ਦੀ ਕੁਛ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹਿੰਦੂ ਸੰਸਥਾ ਤੋਂ ਅ, ਲੋਕ ਇਹਦਾ ਵਿਰੋਧ ਕਰ ਰਹੇ ਹਨ। ਤੇ ਸਾਡਾ ਸਚਿਨ ਜੀ ਹਨ, ਇਹਨਾਂ ਨਾਲ ਗੱਲਬਾਤ ਕਰਦੇ ਆ। ਤੇ ਕੀ ਮਸਲਾ, ਕਿੰਨੇ ਚਿਰ ਤੋਂ ਜਿਹੜਾ ਹਿੰਦੂ ਪਰਿਵਾਰ ਰਹਿ ਰਿਹਾ ਸੀ ਜਿਹਨੂੰ ਵਕਫ਼ ਬੋਰਡ ਵੱਲੋਂ ਕੱਢ ਦਿੱਤਾ ਜਾਂਦਾ ਤੇ ਹੁਣ ਮਸਜਿਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਤਿੰਨ ਪੀੜ੍ਹੀਆਂ ਤੋਂ ਜੋ ਸਾਨੂੰ ਇਲਾਕਾ ਨਿਵਾਸੀਆਂ ਦੇ ਤਿੰਨ ਪੀੜ੍ਹੀਆਂ ਤੋਂ ਹਿੰਦੂ ਪਰਿਵਾਰ ਰਹਿ ਰਿਹਾ ਸੀ। ਕਿਸੇ ਨੇ ਵਕਫ਼ ਬੋਰਡ ਨੂੰ ਦੱਸਿਆ ਕਿ ਇਹ ਜਗ੍ਹਾ ਤੁਹਾਡੀ ਹੈ। ਵਕਫ਼ ਬੋਰਡ ਨੇ ਉੱਤੇ ਆਪਣਾ ਇਤਰਾਜ਼ ਜਤਾ ਕੇ ਉਹ ਜਗ੍ਹਾ ਹਾਸਲ ਕਰ ਲਈ ਕੋਰਟ ਤੋਂ, ਲੇਕਿਨ ਉਹਨਾਂ ਨੇ ਇੱਕ ਸੰਸਥਾ ਨੂੰ ਜਗ੍ਹਾ ਦੇਤੀ। ਉੱਥੇ ਉਹਨਾਂ ਨੇ ਮਸਜਿਦ ਬਣਾਉਣ ਦਾ ਨਿਰਣੇ ਲੈ ਲਿਆ ਤੇ ਉੱਥੇ ਮਸਜਿਦ ਬਣਾਉਣ ਦਾ ਬੋਰਡ ਲੱਗਾ।
ਕਈ ਸਾਲਾਂ ਤੋਂ ਇੱਕ ਪਰਿਵਾਰ ਰਹਿ ਰਿਹਾ ਤੇ ਅੱਜ ਉੱਥੇ ਮਸਜਿਦ ਬਣਾਈ ਜਾਏਗੀ।
ਹਾਂ, ਮਸਜਿਦ ਬਣਾਈ ਜਾਏਗੀ, ਲੇਕਿਨ ਦੇਖੋ, ਸੰਵਿਧਾਨ ਹੈ ਦੇਸ਼ ਦਾ, ਹਿੰਦੁਸਤਾਨ ਇੱਕ ਧਰਮ ਨਿਰਪੇਖ ਦੇਸ਼ ਹੈ, ਹਿੰਦੂਆਂ ਦਾ ਧਰਮ ਵੀ ਧਰਮ ਨਿਰਪੇਖ ਹੈ, ਠੀਕ ਹੈ, ਲੇਕਿਨ ਜਿਹੜੀ ਉੱਥੇ ਮਸਜਿਦ ਬਣਨ ਜਾ ਰਹੀ ਹੈ ਉਹ ਧਰਮ ਨਿਰਪੇਖ ਨਹੀਂ ਹੈ। ਉਹਨਾਂ ਦਾ ਸੰਵਿਧਾਨ ਜੋ ਧਾਰਮਿਕ ਸੰਵਿਧਾਨ ਹੈ, ਨਾਲ ਇਹ ਜਿਹੜਾ ਏਰੀਆ ਹੈ ਇਹ ਹਿੰਦੂ ਬਹੁਸੰਖਿਅਕ ਏਰੀਆ, ਹਿੰਦੂ ਬਹੁਸੰਖਿਅਕ ਏਰੀਏ ਦੇ ਵਿੱਚ ਮਸਜਿਦ ਨਹੀਂ ਬਣ ਸਕਦੀ। ਜਿੱਥੇ ਵੀ ਦੇਸ਼ ਦੇ ਵਿੱਚ ਮੁਸਲਿਮ ਸਮੁਦਾਇ ਬਹੁਤ ਜ਼ਿਆਦਾ ਤਾਦਾਦ 'ਚ ਹੁੰਦਾ, ਉੱਥੇ ਹਿੰਦੂਆਂ ਦਾ ਮੰਦਿਰ ਨਹੀਂ ਬਣਦਾ। ਮੇਰੀ ਵੀ ਦੇਸ਼ ਪੰਜਾਬ
ਪਰ ਮੁਸਲਮਾਨ ਤੇ ਹਰ ਜਗ੍ਹਾ ਹਿੰਦੂਆਂ ਦੇ ਮੰਦਿਰ ਨਾਲ ਸਟਾ ਕੇ, ਮਥੁਰਾ ਲੈ ਲਓ, ਅ, ਅਯੁੱਧਿਆ ਲੈ ਲਓ, ਹਿੰਦੂਆਂ ਦੇ ਮੰਦਿਰ ਢਾਹ ਢਾਹ ਕੇ ਉੱਥੇ ਮਸਜਿਦਾਂ ਬਣਾਈਆਂ ਗਈਆਂ, ਕਾਸ਼ੀ ਲੈ ਲਓ, ਹਰ ਜਗ੍ਹਾ ਤੇ ਇਹਨਾਂ ਦਾ ਵਿਵਾਦ ਇਹੀ ਹੁੰਦਾ, ਇਹਨਾਂ ਨੂੰ ਜਗ੍ਹਾ ਨਵੀਂ ਨਹੀਂ ਮਿਲਦੀ, ਹਿੰਦੂਆਂ ਦੀ ਜਗ੍ਹਾ ਤੇ ਮੰਦਿਰ ਬਣਾ ਦਿੰਦੇ ਆ।
ਦੇਖੋ ਜੀ, ਇਹ ਉਹਨਾਂ ਦਾ ਧਰਮ ਹੈ, ਇਹ ਉਹਨਾਂ ਦਾ ਇੱਛਾ ਵਾ।
ਇਹ ਕਿੱਦਾਂ ਦਾ ਧਰਮ ਹੈ? ਇਹ ਕਿਸ ਤਰ੍ਹਾਂ ਦਾ ਧਰਮ ਹੈ? ਮੈਂ ਪੁੱਛਣਾ।
ਦੇਸ਼ ਦੇ ਸੰਵਿਧਾਨ ਦੇ ਵਿੱਚ ਜੋ ਉਹਨਾਂ ਨੇ ਸਾਡੇ ਧਰਮ ਤੇ ਅੱਜ ਤੱਕ ਜ਼ੁਲਮ ਹੀ ਕੀਤਾ, ਹਿੰਦੂਆਂ ਦੇ ਹਿੰਦੂਆਂ ਦੇ ਮੰਦਰ ਢਾਏ ਗਏ, ਤੇ ਜਦ ਕਿ ਪ੍ਰਸ਼ਾਸਨ ਹਮੇਸ਼ਾ ਹਿੰਦੂਆਂ ਨੂੰ ਦਬਾਉਂਦਾ, ਦਬਾ ਕੇ ਸਾਡੇ ਜਿਹੜੇ ਇੱਛਾਵਾਂ ਜਿਹੜੀ ਹੈ, ਇੱਥੇ ਸਾਰੇ ਹਿੰਦੂ ਹੈ, ਅਸੀਂ ਉਹ ਸਾਡਾ ਉਹਨਾਂ ਦੇ ਸੰਵਿਧਾਨ ਦੇ ਕੋਈ ਲੋਕ ਇੱਥੇ ਨਹੀਂ ਰਹਿੰਦੇ, ਲੇਕਿਨ ਰੋਜ਼ ਇੱਥੇ ਨਮਾਜ਼ ਪੜ੍ਹੀ ਜਾਏਗੀ, ਉਹ ਹਿੰਦੂਆਂ ਨੂੰ ਨਹੀਂ ਮਨਜ਼ੂਰ ਹੈਗਾ। ਇੱਥੇ ਨਮਾਜ਼ ਪੜ੍ਹੀ ਜਾਏਗੀ, ਹਿੰਦੂਆਂ ਨੂੰ ਨਹੀਂ ਮਨਜ਼ੂਰ। ਇਸ ਲਈ ਅਸੀਂ ਸਾਰੇ ਪੰਜਾਬ ਦੀ ਸਰਕਾਰ ਤੋਂ, ਅੰਮ੍ਰਿਤਸਰ ਦੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇੱਥੇ ਮਸਜਿਦ ਨਾ ਬਣਾਈ ਜਾਵੇ। ਅੰਮ੍ਰਿਤਸਰ ਦੇ ਸਾਰੇ ਹਿੰਦੂ ਸੰਗਠਨ ਇੱਥੇ ਮੌਜੂਦ ਹੈ। ਅਗਰ ਲੋੜ ਪਈ ਤੇ ਪੂਰੇ ਪੰਜਾਬ ਦੇ ਹਿੰਦੂ ਸੰਗਠਨ ਅੰਮ੍ਰਿਤਸਰ 'ਚ ਇੱਕ ਜਨਸਭਾ ਕੀਤੀ ਜਾਏਗੀ, ਉਹ 'ਚ ਨਿਰਣੇ ਲਿੱਤਾ ਜਾਏਗਾ। ਹਜ਼ਾਰਾਂ ਦੀ ਤਾਦਾਦ 'ਚ ਹਿੰਦੂ ਸੜਕਾਂ ਤੇ ਉਤਰਨਗੇ। ਇਹਦਾ ਜਿਹੜਾ ਜੋ ਹੋਏਗਾ ਕੱਲ੍ਹ ਨੂੰ ਨੁਕਸਾਨ ਉਹ ਪ੍ਰਸ਼ਾਸਨ ਦਾ ਤੇ ਸਰਕਾਰ ਉਹਦੀ ਜ਼ਿੰਮੇਵਾਰ ਹੋਏਗੀ। ਮੇਰੀ ਨਿਵੇਦਨ ਹੱਥ ਜੋੜ ਕੇ ਕਿ ਵੀ ਇਹ ਇਸ ਮਸਜਿਦ ਨੂੰ ਬਣਨ ਤੋਂ ਰੋਕਿਆ ਜਾਵੇ।
ਗੱਲ ਕਰੀਏ ਕਿ ਵਕਫ਼ ਬੋਰਡ ਨੂੰ ਇੰਨੀ ਤਾਕਤ ਕਿਹਨੇ ਦੇਤੀ ਕਿ ਕਿਤੇ ਵੀ ਜਾ ਕੇ ਆਪਣੀ ਕਿਸੇ ਦੀ ਵੀ ਪ੍ਰਾਪਰਟੀ ਤੇ ਆਪਣਾ ਹੱਕ ਜ਼ਾਹਿਰ ਕਰ ਸਕਦਾ?
ਦੇਖੋ ਜੀ, ਵਕਫ਼ ਬੋਰਡ ਨੂੰ ਅਸੀਮ ਸ਼ਕਤੀਆਂ ਮਨਮੋਹਨ ਸਿੰਘ ਦੇ ਗਿਆ ਉੱਨੀ ਸੌ ਪਚਾਨਵੇਂ 'ਚ ਜਾਂਦੇ ਜਾਂਦੇ। ਉਹਨੇ ਅਸੀਮ ਸ਼ਕਤੀਆਂ ਦੇਣ ਦੇ ਕਾਰਨ ਵਕਫ਼ ਬੋਰਡ ਜਿਹੜੀ ਮਰਜ਼ੀ ਪ੍ਰਾਪਰਟੀ ਤੇ ਆਵੇ, ਉੱਥੇ ਜਾ ਕੇ ਆਪਣਾ ਹੱਕ ਜਤਾ ਸਕਦਾ। ਜਦ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਉਹ ਦੇਸ਼ ਦੇ ਸੰਵਿਧਾਨ ਦੇ ਵਿੱਚ ਬਦਲਾਅ ਕਰਨ ਲਈ ਬਹੁਤ ਕੋਸ਼ਿਸ਼ ਕਰਦੇ ਪਏ ਆ ਕਿ ਵਕਫ਼ ਬੋਰਡ ਜਿਹੜਾ ਕੈਂਸਲ ਕੀਤਾ ਜਾਵੇ। ਵਕਫ਼ ਬੋਰਡ ਜਿਹੜੇ ਮਰਜ਼ੀ ਮੰਦਰ ਤੇ ਜਾਂਦਾ, ਆਪਣਾ ਦਾਅਵਾ ਠੋਕ ਦਿੰਦਾ, ਜੋ ਕਿ ਅਸੀਂ ਕਿਸੇ ਕੀਮਤ ਤੇ ਸਹਿਣ ਨਹੀਂ ਕਰਾਂਗੇ।
ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦਾ ਪਹਿਲਾ ਵਿਵਾਦਿਤ ਜਿਹੜਾ ਇਹ ਸਮਾਂ ਖੜਾ ਹੋ ਗਿਆ ਹੈ, ਜਿੱਥੇ ਕਿ ਹਿੰਦੂ ਮੁਸਲਮ ਆਮਣੇ ਸਾਹਮਣੇ ਹੋ ਰਹੇ ਆ।
ਦੇਖੋ, ਇੱਥੇ ਗੱਲ ਹਿੰਦੂ ਮੁਸਲਿਮ ਦੀ ਨਹੀਂ ਹੈਗੀ, ਗੱਲ ਹੈਗੀ ਆ ਕਿ ਸਰਕਾਰਾਂ ਜਦੋਂ ਆਪਣਾ ਕੋਈ ਨਿਕੰਮਾਪਨ ਉਹਨਾਂ ਦਾ ਜਦੋਂ ਸਾਹਮਣੇ ਆਂਦਾ, ਉਦੋਂ ਐਸੇ ਤਰ੍ਹਾਂ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਔਰ ਇਹ ਜੋ ਬਹੁਸੰਖਿਅਕ ਹਿੰਦੂ ਸਮਾਜ ਦੇ ਵਿੱਚ ਇੱਕ ਮਸਜਿਦ ਦਾ ਨਿਰਮਾਣ ਕੀਤਾ ਜਾ ਰਿਹਾ, ਉਹਦੀ ਇਹਦੀ ਇੱਕ ਕੰਪਲੇਂਟ ਲੈ ਕੇ ਮੁਹੱਲੇ ਨਿਵਾਸੀ ਸਾਡੇ ਹਿੰਦੂ ਸੰਘਰਸ਼ ਕਮੇਟੀ ਕੋਲ ਪਹੁੰਚੇ ਸੀਗੇ ਔਰ ਜਿਹਦੇ ਕਾਰਨ ਅਸੀਂ ਸਾਰੇ ਭਰਾ ਸੀ ਇੱਥੇ ਮਿਲ ਕੇ ਇਕੱਠੇ ਹੋਏ ਹਾਂ ਔਰ ਇਸ ਮਸਜਿਦ ਦਾ ਅਸੀਂ ਵਿਰੋਧ ਕਰਾਂਗੇ ਤਾਂ ਕਿ ਇੱਕ ਜਿਹੜਾ ਭਾਈਚਾਰਾ ਅੰਮ੍ਰਿਤਸਰ 'ਚ ਬਣਿਆ ਆ, ਉਹ ਬਣਿਆ ਰਵੇ।
ਤੁਸੀਂ ਮਸਜਿਦ ਦਾ ਵਿਰੋਧ ਕਰਦੇ ਹੋ, ਕੀ ਵਕਫ਼ ਬੋਰਡ ਨੂੰ ਮਿਲੀਆਂ ਜਿਹੜੀਆਂ ਅਸੀਮਿਤ ਤਾਕਤਾਂ, ਉਹਦਾ ਵਿਰੋਧ ਕਰਦੇ ਹੋ?
ਵਕਫ਼ ਬੋਰਡ ਦੀਆਂ ਤਾਕਤਾਂ ਦੇਖੋ ਜਿਹੜੀਆਂ, ਅਸੀਂ ਬਿਲਕੁਲ ਉਹਦਾ ਵਿਰੋਧ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਅੱਜ ਹਿੰਦੁਸਤਾਨ ਵਿੱਚ ਇਹੋ ਜਿਹੀਆਂ ਹਿਡਨ ਪ੍ਰਾਪਰਟੀਆਂ ਹੈਗੀਆਂ ਜਿਹਦਾ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਔਰ ਅੱਜ ਹਿੰਦੁਸਤਾਨ ਦਾ ਜਿਹੜਾ ਯੁਵਾ, ਹਿੰਦੁਸਤਾਨ ਦਾ ਨਾਗਰਿਕ ਜੋ ਕਿ ਪੜ੍ਹ ਲਿਖ ਚੁੱਕਾ ਹੈ ਔਰ ਇਸ ਇਸ ਪ੍ਰਤੀ ਜਾਗਰੂਕ ਹੋ ਗਿਆ ਔਰ ਇਹਨਾਂ ਨੂੰ ਇੰਨੀ ਸਮਝ ਆ ਗਈ ਹੈ ਕਿ ਵਕਫ਼ ਬੋਰਡ ਜਿਹੜਾ ਆਪਣੀ ਤਾਕਤਾਂ ਦਾ ਕਿੱਥੇ ਕਿੱਥੇ ਨਾਜਾਇਜ਼ ਪ੍ਰਯੋਗ ਕਰ ਰਿਹਾ। ਅਸੀਂ ਸਿਰਫ ਇਸ ਚੀਜ਼ ਨੂੰ ਨੱਥ ਪਾਉਣ ਲਈ ਕਿ ਉੱਥੇ ਇੱਕ ਗਰੀਬ ਪਰਿਵਾਰ ਰਹਿੰਦਾ ਸੀ, ਜਿਹਦੇ ਨਾਲ ਤੁਸੀਂ ਧੱਕਾ ਕਰਕੇ ਆਪਣੀ ਮਸਜਿਦ ਦਾ ਬੋਰਡ ਲਗਾ ਦੋਗੇ ਕਿ ਉਹ ਗਰੀਬਾਂ ਦਾ, ਤੁਹਾਡਾ ਫਰਜ਼ ਨਹੀਂ ਹੈ ਉਸ ਗਰੀਬਾਂ ਨੂੰ ਉਠਾ ਕੇ ਕਿਸੇ ਹੋਰ ਵਸਾਣਾ। ਪਹਿਲੇ ਉਹਨਾਂ ਨੂੰ ਕਿਤੇ ਵਸਾਓ, ਉਹਨਾਂ ਨੂੰ ਕਿਤੇ ਰਹਿਣ ਦੀ ਜਗ੍ਹਾ ਦਿਓ, ਫਿਰ ਆਪਣਾ ਕੋਈ ਵੀ ਕੰਮ ਕਰੋ।
ਕੰਮ ਦੀ ਇਹ ਜਿਹੜੀ ਹੈ ਉਹ ਕਾਰਵਾਈ ਤੇ ਵਕਫ਼ ਬੋਰਡ ਹਰ ਜਗ੍ਹਾ ਦੇਸ਼ ਦੇ ਵਿੱਚ ਜਿਸ ਕੋਨੇ ਤੇ ਵੀ ਵਕਫ਼ ਬੋਰਡ ਹੈ, ਉਹ ਅਜਗਰ ਦੀ ਤਰ੍ਹਾਂ ਜ਼ਮੀਨ ਨੂੰ ਕਈ ਜਣੀਆਂ ਜ਼ਮੀਨਾਂ ਪ੍ਰਾਪਰਟੀਆਂ ਤੇ ਕਬਜ਼ੇ ਕਰਦਾ। ਕੇਰਲਾ ਵਿੱਚ ਪਿੱਛੇ ਸੁਣਨ ਚ ਆਇਆ ਸੀ ਤਕਰੀਬਨ ਦੋ ਹਜ਼ਾਰ ਸਾਲ ਪੁਰਾਣਾ ਮੰਦਿਰ ਜਿਹਤੇ ਕਬਜ਼ਾ ਵਕਫ਼ ਬੋਰਡ ਨੇ ਠੋਕ ਦਿੱਤਾ ਸੀ, ਤੇ ਇਸ ਤਰ੍ਹਾਂ ਦਾ ਹੁਣ ਅੰਮ੍ਰਿਤਸਰ ਤੇ ਵੀ ਸ਼ੁਰੂ ਹੋ ਗਿਆ।
ਦੇਖੋ ਜੀ, ਮੈਂ ਜਿਸ ਤਰ੍ਹਾਂ ਕਿ ਹੁਣੇ ਕਿਹਾ ਸੀਗਾ ਕਿ ਇੱਕ ਬੜੀ ਹੀ ਸਾਜ਼ਿਸ਼ ਦੇ ਤਹਿਤ ਕਿ ਇੱਕ ਸ਼ਹਿਰ ਦਾ ਇੱਕ ਘੇਰਾਬੰਦੀ ਕੀਤੀ ਜਾਂਦੀ ਆ, ਜਿੱਥੇ ਜਿੱਥੇ ਬਹੁਸੰਖਿਅਕ ਰਹਿ ਰਹੇ ਹੁੰਦੇ ਆ ਔਰ ਇਹਦੀ ਚਾਰ ਦੀਵਾਰੀ ਚਾਰੋਂ ਪਾਸੇ ਜਿਹੜੇ ਅਲਪਸੰਖਿਅਕ ਆਬਾਦੀ ਔਰ ਇਸ ਤਰ੍ਹਾਂ ਦੀ ਮਸਜਿਦਾਂ ਦਾ ਔਰ ਉਹਨਾਂ ਦੇ ਵਿੱਚ ਨਿਰਮਾਣ ਕੀਤਾ ਜਾਂਦਾ।
ਅਸੀਂ ਬਹੁਸੰਖਿਅਕ ਅਲਪਸੰਖਿਅਕ ਦੀ ਨਹੀਂ ਗੱਲ ਕਰਦੇ, ਗੱਲ ਕਰਦੇ ਹਾਂ ਵਕਫ਼ ਬੋਰਡ ਦੀ। ਤੇ ਵਕਫ਼ ਬੋਰਡ ਨੂੰ ਤਾਕਤਾਂ ਦੇਣ ਵਾਲੀ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਗਲਤ ਫੈਸਲਾ ਕਰ ਗਈ ਹੈ।
ਦੇਖੋ, ਅਸੀਂ ਅੱਜ ਇੱਥੇ ਜਿਹੜੇ ਮੌਜੂਦ ਅਸੀਂ ਸਾਰੇ ਵੀਰ ਭਰਾ ਖੜੇ ਹੋਏ ਹਾਂ ਕਿ ਅੱਜ ਅਸੀਂ ਪ੍ਰੈਜ਼ੈਂਟ 'ਚ ਜੀ ਰਹੇ ਹਾਂ। ਅਸੀਂ ਪ੍ਰੈਜ਼ੈਂਟ ਦੀ ਗੱਲ ਕਰੀਏ, ਜੋ ਸਾਡੇ ਜੋ ਸਾਨੂੰ ਅੱਜ ਦਿਖ ਰਿਹਾ।
ਨਹੀਂ, ਪਿੱਛੇ ਜਿਹੜੀਆਂ ਸਰਕਾਰਾਂ ਵੱਲੋਂ ਜਿਵੇਂ ਕਿ
ਦੇਖੋ, ਸਰਕਾਰਾਂ ਗਲਤੀਆਂ ਕਰਦੀਆਂ, ਸਰਕਾਰਾਂ ਬਦਲਦੀਆਂ ਐਸੇ ਕਰਕੇ, ਠੀਕ ਹੈ। ਲੋਕਤੰਤਰ ਸਰਕਾਰ ਵਿੱਚ ਸਰਕਾਰ ਅਗਰ ਗਲਤੀ ਨਾ ਕਰੇਗਾ, ਸਰਕਾਰ ਸਰਕਾਰ ਨਾ ਬਦਲੀ ਜਾਏ। ਕਦੀ ਵੀ ਕੋਈ ਸਥਾਈ ਸਰਕਾਰ ਰਹੀ ਆ? ਉੱਨੀ ਸੌ ਸੰਤਾਲੀ ਤੋਂ ਬਾਅਦ ਕਿੰਨੀਆਂ ਸਰਕਾਰਾਂ ਬਦਲਦੀਆਂ, ਸਰਕਾਰਾਂ ਬਦਲਦੀਆਂ ਐਸੇ ਕਰਕੇ।
ਪਰ ਸਰਕਾਰ ਦੀ ਗਲਤੀ ਇਸ ਤਰ੍ਹਾਂ ਦੀ ਕਿਹੜੀ ਗਲਤੀ ਹੈ ਜੀ ਵਕਫ਼ ਬੋਰਡ ਨੂੰ ਅਸੀਮਤ ਤਾਕਤ ਦੇ ਦਿੱਤੀ, ਜਿਹਦਾ ਭੁਗਤਾਨ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨੀ ਹਿੰਦੂ ਆਵਾਮ ਜਿਹੜੀ ਆ ਭੁਗਤ ਰਹੀ ਹੈ?
ਹਿੰਦੂ ਆਵਾਮ ਦੇਖੋ, ਜਦ ਤੱਕ ਨਾ ਆਪਸ 'ਚ ਭਾਈਚਾਰੇ ਸੀਗੇ ਤਦ ਤੱਕ ਤਾਂ ਠੀਕ ਸੀਗੇ। ਜਦੋਂ ਆਪਾਂ ਕਿਸੇ ਦੀ ਭਾਵਨਾਵਾਂ ਨੂੰ ਆਹਤ ਕਰਾਂਗੇ,
ਹਿੰਦੂਆਂ ਨੇ ਕਿਹੜੀ ਭਾਵਨਾ ਨੂੰ ਆਹਤ ਕੀਤਾ ਜਿਹੜਾ ਵਕਫ਼ ਬੋਰਡ ਨੂੰ ਇੰਨੀ ਤਾਕਤ ਦੇਤੀ?
ਹਿੰਦੂਆਂ ਦੀ ਭਾਵਨਾ ਨੂੰ ਆਹਤ ਕਿਸੇ ਹੱਦ ਤੱਕ ਨਹੀਂ ਕੀਤਾ ਮੈਂ ਇਸ ਕਹਿ ਸਕ ਕਹਿ ਸਕਦਾ, ਕਿਉਂਕਿ ਉਸ ਸਮੇਂ ਦੀ ਮੌਜੂਦਾ ਪਰਿਸਥਿਤੀ ਕੀ ਸੀ, ਉਸ ਸਮੇਂ ਉਦੋਂ ਉਸ ਵੇਲੇ ਕੀ ਕੀ ਇਹੋ ਜਿਹੇ ਕਾਰਨ ਸੀ ਜਿਹਦੇ
ਮੇਰੇ ਕਹਿਣ ਦਾ ਮਤਲਬ ਉਹ ਸਰਕਾਰ ਦੀ ਗਲਤੀ ਤੁਸੀਂ ਐਕਸੈਪਟ ਕਰਦੇ ਹੋ? ਮਨਮੋਹਨ ਸਿੰਘ ਨੇ ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਮਨਮੋਹਨ ਸਿੰਘ ਨੇ ਤਾਕਤ ਦੇਤੀ, ਵਕਫ਼ ਬੋਰਡ ਨੂੰ ਅਸੀਮਤ ਤਾਕਤ ਦਿੱਤੀ, ਉਹ ਗਲਤ ਗਲਤ ਕਦਮ।
ਨਹੀਂ ਨਹੀਂ ਕਿਹਦੀ ਕਿਹੜੀ ਸਰਕਾਰ ਦੀ, ਕਿਸ ਸਰਕਾਰ ਦੀ?
ਕਾਂਗਰਸ ਦੀ ਸਰਕਾਰ ਵੇਲੇ ਵਕਫ਼ ਬੋਰਡ ਨੂੰ ਅਸੀਮਿਤ ਤਾਕਤਾਂ ਦੇ ਦਿੱਤੀਆਂ ਗਈਆਂ, ਕੀ ਉਹ ਸਹੀ ਸੀ?
ਹਾਂਜੀ, ਜਿਹੜੀ ਕਾਂਗਰਸ ਵੇਲੇ ਜਿਹੜੀ ਵਕਫ਼ ਬੋਰਡ ਨੂੰ ਜਿਹੜੀਆਂ ਤਾਕਤਾਂ ਦਿੱਤੀਆਂ ਸੀ, ਉਦੋਂ ਮੌਜੂਦਾ ਪਰਿਸਥਿਤੀ ਕੀ ਸੀ, ਉਹਦਾ ਸੰਸ਼ੋਧਨ ਕਰੋ ਪਹਿਲੇ। ਉਸ ਵੇਲੇ ਉਸ ਵੇਲੇ ਜਿਹੜੀ ਪਰਿਸਥਿਤੀ ਸੀ, ਉਸ ਵੇਲੇ ਅਲਪਸੰਖਿਅਕ ਦੀ ਜਿਹੜੀ ਸੀ, ਉਸ ਵੇਲੇ ਬਹੁਤ ਜ਼ਿਆਦਾ ਜਿਹੜੀ ਸੁਣਵਾਈ ਨਹੀਂ ਸੀ ਹੁੰਦੀ ਔਰ ਬਹੁਤ ਦਬੇ ਕੁਚਲੇ
ਕਿਹੜੀ ਪ੍ਰਸਥਿਤੀ ਸੀ ਦੱਸੋ ਤੁਸੀਂ? ਕਦੋਂ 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 ਅਲਪਸੰਖਿਅਕ ਦੀ ਸੁਣਵਾਈ ਨਹੀਂ ਹੋਈ? ਤੁਸੀਂ ਇਤਿਹਾਸ ਦੇਖ ਲਓ, ਇਤਿਹਾਸ ਦੇਖ ਲਓ, ਇਤਿਹਾਸ ਦੇਖ ਲਓ, ਹਮੇਸ਼ਾ ਹਰ ਚੀਜ਼ ਦੇ ਵਿੱਚ ਮਿਨੋਰਟੀ ਦੇ ਨਾਮ ਤੇ ਮੁਸਲਿਮ ਸਮੁਦਾਇ ਨੂੰ ਹਰ ਚੀਜ਼ ਦੇ ਵਿੱਚ ਹੱਕ ਅੱਗੇ ਦਿੱਤਾ ਗਿਆ।
ਦਬੇ ਕੁਚਲੇ। ਮੈਂ ਤੁਹਾਡੇ ਨਾਲ ਤੁਹਾਨੂੰ ਮੈਂ ਫੇਰ ਇਸ ਗੱਲ ਦੀ ਬੇਨਤੀ ਕੀਤੀ ਕਿ ਅਸੀਂ ਪ੍ਰੈਜ਼ੈਂਟ ਵਿੱਚ ਜੀ ਰਹੇ ਹਾਂ, ਅਸੀਂ ਪਾਸਟ ਵਿੱਚ ਨਹੀਂ ਜੀ ਰਹੇ। ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਆਲਵੇਜ਼ ਪਾਸਟ ਵਿੱਚ ਜੀ ਜੀਂਦੀ ਆ। ਉਹ ਕੋਈ ਵੀ ਕੋਈ ਇਹੋ ਜਿਹਾ ਮਾਹੌਲ ਖਰਾਬ ਹੁੰਦਾ, ਉਹ ਪਾਸਟ ਨੂੰ ਪਾਸਟ ਪਾਸਟ ਆਲਵੇਜ਼ ਪਾਸਟ ਗਲਤ ਸੀ।
ਤੇ ਪਾਸੇ ਦੀਆਂ ਗਲਤੀਆਂ ਦਾ ਭੁਗਤਾਨ ਇਸ ਵੇਲੇ ਕਰ ਰਹੇ ਨਾ ਲੋਕ।
ਇਸ ਲਈ ਅਸੀਂ ਇਸ ਲਈ ਪ੍ਰੈਜ਼ੈਂਟ ਵਿੱਚ ਅਸੀਂ ਜੋ ਦੇਖੋ, ਅੱਜ ਹਿੰਦੁਸਤਾਨ ਦੀ ਆਬਾਦੀ ਜਿਹੜੀ ਡੇਢ ਸੌ ਕਰੋੜ ਆ, ਉੱਨੀ ਸੌ ਸੰਤਾਲੀ 'ਚ ਆਬਾਦੀ ਬਹੁਤ ਘੱਟ ਸੀ। ਜਿਉਂ-ਜਿਉਂ ਆਬਾਦੀ ਵੱਧਦੀ ਜਾਂਦੀ ਆ, ਜ਼ਰੂਰਤਾਂ ਵਧੀਆਂ ਜਾਂਦੀਆਂ, ਮਾਹੌਲ ਬਦਲਦੇ ਜਾਂਦੇ ਆ।
ਇਹੀ ਉਹ ਗਲੀ ਹੈ ਜਿਸ ਤੇ ਇਸ ਵੇਲੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੈਰੀਕੇਡਿੰਗ ਕਰਕੇ ਇੱਥੇ ਜਿਹੜੀ ਹੈ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ ਤਾਂ ਕਿ ਕੋਈ ਵੀ ਦੰਗਾ ਵਗੈਰਾ ਜਾਂ ਇਸ ਤਰ੍ਹਾਂ ਦੀ ਕੋਈ ਭਗਦੜ ਨਾ ਮਚੇ। ਤੇ ਇਸੇ ਗਲੀ ਦੇ ਅੰਦਰ ਉਹ ਜ਼ਮੀਨ ਹੈ ਜਿੱਥੇ, ਉਹ ਜਗ੍ਹਾ ਹੈ ਜਿੱਥੇ ਤਿੰਨ ਪੀੜ੍ਹੀਆਂ ਤੋਂ ਹਿੰਦੂ ਪਰਿਵਾਰ ਰਹਿ ਰਿਹਾ ਸੀ ਤੇ ਅੱਜ ਵਕਫ਼ ਬੋਰਡ ਨੇ ਪਿਛਲੇ ਦਿਨੀ ਵਕਫ਼ ਬੋਰਡ ਨੇ ਉੱਥੇ ਆਪਣਾ ਕਬਜ਼ਾ ਕਰ ਲਿੱਤਾ, ਉਹਨਾਂ ਨੂੰ ਕੱਢ ਕੇ ਤੇ ਮਸਜਿਦ ਦਾ ਬੋਰਡ ਲਗਾ ਦਿੱਤਾ ਗਿਆ ਹੈ। ਜਾਮਾ ਮਸਜਿਦ ਦਾ ਬੋਰਡ ਲੱਗਣ ਤੋਂ ਬਾਅਦ ਹਿੰਦੂ ਸੰਸਥਾਵਾਂ ਵੱਲੋਂ ਵਿਰੋਧ ਕੀਤਾ ਗਿਆ। ਵਿਰੋਧ ਤੋਂ ਬਾਅਦ ਪ੍ਰਸ਼ਾਸਨ ਨੇ ਬੋਰਡ ਤੇ ਉਤਾਰ ਦਿੱਤਾ ਗਿਆ, ਲੇਕਿਨ ਅੰਦਰ ਦੇ ਸੂਰਤ ਹਾਲਾਤ ਜੋ ਵੀ ਆ ਉਸੇ ਤਰ੍ਹਾਂ ਹਨ। ਵਕਫ਼ ਬੋਰਡ ਵੱਲੋਂ ਕਬਜ਼ਾ ਕੀਤਾ ਗਿਆ ਜ਼ਮੀਨ ਦੇ ਵਿੱਚ ਜਿਹੜਾ ਜਾਮਾ ਮਸਜਿਦ ਦਾ ਜਿਹੜਾ ਬੋਰਡ ਲਗਾ ਦਿੱਤਾ ਗਿਆ ਸੀ। ਹੁਣ ਫਿਲਹਾਲ ਹਿੰਦੂ ਸੰਸਥਾ ਵੱਲੋਂ ਇਕੱਠ ਹੋ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜਿਹੜੀ ਹੈ ਬੈਰੀਕੇਟਿੰਗ ਕਰਕੇ ਜਿਹੜਾ ਇਸ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ। ਦੋਨੇ ਪਾਸੇ ਬੈਰੀਕੇਟਿੰਗ ਜਿਹੜੀ ਹੈ ਕਰਕੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਤਾਂ ਕਿ ਕੋਈ ਇੱਥੇ ਝਗੜਾ ਨਾ ਹੋਵੇ, ਕੋਈ ਦੰਗਾ ਫਸਾਦ ਨਾ ਹੋਵੇ, ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ। ਬਣੇ ਰਹੋ Live Bharat ਦੇ ਨਾਲ, ਇਸ ਦੇ ਨਾਲ ਜੁੜੀ ਅੱਗੇ ਖਬਰ ਦੇ ਨਾਲ ਤੁਹਾਨੂੰ ਛੇਤੀ ਹੀ ਰੂਬਰੂ ਕਰਾਂਗੇ।